ਓਪਨ ਦੇ ਵਿੱਚ ਖੁੱਲ੍ਹੀਆਂ ਬਿਜਲੀ ਦੀਆਂ ਤਾਰਾਂ ਇੱਥੇ ਮੌਜੂਦ ਹੈਗੀਆਂ, ਜਿੱਥੇ ਕੋਈ ਕੀਮਤੀ ਜਾਨਾਂ ਵੀ ਜਾ ਸਕਦੀਆਂ, ਲੋਕਾਂ ਨੂੰ ਕਰੰਟ ਵੀ ਪੈ ਸਕਦਾ ਔਰ ਜਿਹੜਾ ਬਿਜਲੀ ਵਿਭਾਗ ਨੂੰ ਬੜਾ ਵੱਡਾ ਚੂਨਾ ਲੱਗਣ ਦੇ ਆਸਾਰ ਇੱਥੇ ਬਣ ਸਕਦੇ ਆ। ਉਹ ਮੀਟਰ ਜਿਹੜੇ ਆ ਕੋਈ ਚੱਲ ਨਹੀਂ ਰਹੇ ਔਰ ਤੁਸੀਂ ਆਪਣੀ ਇਸ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਜਿੰਨਾ ਗ੍ਰਿਲਸ ਵੀ ਲੱਗੀਆਂ ਨੇ ਉੱਪਰ, ਉਹਨਾਂ ਦੇ ਉੱਤੇ ਤਾਰਾਂ ਦਾ ਕਿੱਡਾ ਵੱਡਾ ਜੰਜਾਲ ਹੈਗਾ। ਇਹ ਵੀ ਸਾਨੂੰ ਬਹੁਤ ਸ਼ਰਮਿੰਦਗੀ ਦਾ ਬਾਇਸ ਬਣਾ ਰਿਹਾ ਔਰ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਉਹਦੀ ਨਾਕਿਸ ਕਾਰਕਰਦਗੀ ਦਿਖਾ ਰਿਹਾ, ਬੈਡ ਪਰਫਾਰਮੈਂਸ ਦਿਖਾ ਰਿਹਾ। ਔਰ ਜਿਹੜੇ ਅੱਗ ਬੁਝਾਊ ਯੰਤਰ ਵੀ ਹੈਗੇ ਆ ਸਾਹਮਣੇ, ਜੇ ਉਹਨਾਂ ਨੂੰ ਵੀ ਅਸੀਂ ਦੇਖੀਏ ਵੀ ਕਈ ਸਾਲਾਂ ਤੋਂ, ਦਹਾਕਿਆਂ ਤੋਂ ਪੁਰਾਣੇ ਲੱਗੇ ਹੋਏ ਆ, ਕਈ ਦਹਾਕਿਆਂ ਤੋਂ ਉਸ ਤਰ੍ਹਾਂ ਦੇ ਉਸ ਤਰ੍ਹਾਂ ਲੱਗੇ ਆ। ਇਹ ਵੀ ਕਦੀ ਚੈੱਕ ਆਊਟ ਨਹੀਂ ਕੀਤੇ ਗਏ ਕਿ ਇੱਥੇ ਇਹ ਯੂਜ਼ੇਬਲ ਹੈਗੇ ਆ ਜਾਂ ਕਿਸੇ ਅੱਗ ਨੂੰ ਬੁਝਾਉਣ ਵਾਸਤੇ ਇਹ ਮੱਦੇ ਮੁਕਾਬਲ ਹੈਗੇ ਆ ਵੀ ਕਿ ਨਹੀਂ ਹੈਗੇ। ਇੱਕ ਨਾ ਪੰਜਾਬੀ ਦੀ ਕਹਾਵਤ ਹੈਗੀ ਆ ਕਿ ਉਹ ਕਹਿੰਦੇ ਕਿ ਜਿਹੜਾ ਗਿੱਦੜ ਆ ਉਹ ਮੈਲ ਖਾ ਖਾ ਕੇ ਫਿੱਟਿਆ। ਇੱਥੋਂ ਸਮਝ ਆਉਂਦਾ ਕਿ ਇੰਪਰੂਵਮੈਂਟ ਟਰਸਟ ਦੇ ਕੁਝ ਇੱਕ ਕਾਲੀਆਂ ਭੇਡਾਂ ਦੇ ਰੂਪ ਦੇ ਵਿੱਚ ਅਧਿਕਾਰੀ ਔਰ ਕਈ ਇਦਾਂ ਦੇ ਅਮਲੇ ਹੈਗੇ ਆ ਜਿਹੜੇ ਕਿ ਮੈਲ ਖਾ ਖਾ ਫਿੱਟ ਗਏ ਆ, ਜਿਹੜੇ ਕਰਪਸ਼ਨ ਦਾ ਬਾਇਸ ਬਣ ਗਏ ਆ। 1 ਲੱਖ square feet of the building ਇੱਥੇ ਪਾਰਕਿੰਗ ਦੀ ਸੁਵਿਧਾ ਹੈਗੀ ਆ, ਜਿੱਥੇ 300 ਕਾਰਾਂ ਤੱਕ ਪਲੇਸ ਹੋ ਸਕਦੀਆਂ। ਸੋ ਉੱਥੋਂ ਤੁਸੀਂ ਦੇਖ ਲਓ ਕਿ ਉੱਥੇ ਪਲੇਸਮੈਂਟ ਨਾ ਕਰਾ ਕੇ ਸੜਕਾਂ ਦੇ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਾਰਾਂ ਦੀ ਪਾਰਕਿੰਗ ਹੁੰਦੀ ਆ, ਜਿਹਦੇ ਨਾਲ ਗੁਰੂ ਨਗਰੀ ਅੰਮ੍ਰਿਤਸਰ ਦੇ ਇਸ ਪੌਸ਼ ਇਲਾਕੇ ਦੇ ਵਿੱਚ ਵੱਡਾ ਟ੍ਰੈਫਿਕ ਕਿਓਸ ਕ੍ਰੀਏਟ ਹੋ ਜਾਂਦਾ ਆ। ਲੋਕਾਂ ਦਾ ਸੜਕ ਤੋਂ ਲੰਘਣਾ ਜਿਹੜਾ ਉਹ ਬੜਾ ਮੁਸ਼ਕਲ ਹੋ ਜਾਂਦਾ, ਨਾਮੁਨਾਸਿਬ ਹੋ ਜਾਂਦਾ। ਫਿਰ ਇਲੀਗਲ ਤਰੀਕੇ ਦੇ ਨਾਲ ਕਈਆਂ ਨੇ
ਤੁਸੀਂ ਜੁੜੇ ਹੋ on air ਟੀਵੀ ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਖੜੇ ਹਾਂ ਅੰਮ੍ਰਿਤਸਰ ਦੇ ਪੌਸ਼ ਇਲਾਕਾ ਲਾਰੈਂਸ ਰੋਡ, ਜਿੱਥੇ ਕਿ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੀ ਬਿਲਡਿੰਗ ਹੈ ਜਿਹੜੀ ਨਹਿਰੂ ਸ਼ਾਪਿੰਗ ਕੰਪਲੈਕਸ, ਜਿਹਦੇ ਵਿੱਚ ਘੱਟੋ ਘੱਟ 500 ਦੇ ਕਰੀਬ ਦੁਕਾਨਦਾਰ ਜਿਹੜੇ ਨੇ ਆਪਣੀ ਰੋਜੀ ਰੋਟੀ ਕਮਾਉਣ ਆਉਂਦੇ ਨੇ ਤੇ ਉਹਨਾਂ ਵੱਲੋਂ ਇੱਥੇ ਜਿਹੜਾ ਕਿ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਕਮਾਊ ਪੁੱਤ ਹੈ ਪੰਜਾਬ ਸਰਕਾਰ ਦਾ, ਉਹਦੀ ਬਿਲਡਿੰਗਾਂ ਦੇ ਵਿੱਚ ਆਪਣਾ ਕੰਮਕਾਰ ਚਲਾਇਆ ਜਾ ਰਿਹਾ। ਲੇਕਿਨ ਹਾਲਾਤਾਂ ਦੀ ਗੱਲ ਕਰੀਏ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੀ ਇਸ ਬਿਲਡਿੰਗ ਦੀ, ਨਹਿਰੂ ਸ਼ਾਪਿੰਗ ਕੰਪਲੈਕਸ ਦੀ, ਤੇ ਸਫਾਈ ਨੂੰ ਲੈ ਕੇ ਤੇ ਹੋਰ ਕਈ ਗੱਲਾਂ ਨੂੰ ਲੈ ਕੇ ਹਾਲਤ ਜਿਹੜੇ ਨੇ ਬਦ ਤੋਂ ਬੱਤਰ ਹੁੰਦੇ ਦਿਖਾਈ ਦਿੰਦੇ ਨੇ, ਲੇਕਿਨ ਇੰਪਰੂਵਮੈਂਟ ਟਰਸਟ ਅਤੇ ਪ੍ਰਸ਼ਾਸਨ ਦਾ ਧਿਆਨ ਇਸ ਵੱਲ ਨਹੀਂ ਜਾ ਰਿਹਾ। ਲੇਕਿਨ ਇਸ ਮੁੱਦੇ ਨੂੰ ਅੱਜ ਸਾਡੇ ਨਾਲ ਦਰਸ਼ਕਾਂ ਦੇ ਅੱਗੇ ਉਜਾਗਰ ਕਰਨ ਲਈ ਪਹੁੰਚੇ ਨੇ ਸਮਾਜ ਸੇਵਕ ਇੰਜੀਨੀਅਰ ਪਵਨ ਸ਼ਰਮਾ। ਬਹੁਤ ਬਹੁਤ ਸਵਾਗਤ ਹੈ ਜੀ on air ਟੀਵੀ ਤੇ।
ਧੰਨਵਾਦ ਰਜੇਸ਼ ਜੀ।
ਸੋ ਪਵਨ ਜੀ, ਗੱਲ ਕਰੀਏ ਸਮਾਜ ਸੇਵਕਾਂ ਨੂੰ, ਮੀਡੀਆ ਨੂੰ, ਇਹ ਹਾਲਾਤ ਜਿਹੜੇ ਨੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੀ ਬਿਲਡਿੰਗ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਦਿਖਾਈ ਦਿੰਦੇ ਨੇ, ਕਿ ਪ੍ਰਸ਼ਾਸਨ ਨੂੰ, ਕੀ ਇੰਪਰੂਵਮੈਂਟ ਟਰਸਟ ਨੂੰ ਇਹਦੇ ਵੱਲ ਕੋਈ ਧਿਆਨ ਕਿਉਂ ਨਹੀਂ ਜਾਂਦਾ?
ਰਜੇਸ਼ ਜੀ, ਪਹਿਲਾਂ ਤੇ ਆਪ ਜੀ ਦਾ ਧੰਨਵਾਦ ਹੈ, ਜਿਹੜਾ ਬਹੁਤ ਹੀ ਇੰਪੋਰਟੈਂਟ ਵਿਸ਼ਾ ਤੁਸੀਂ ਦਰਸ਼ਕਾਂ ਦੇ ਸਾਹਮਣੇ ਲਿਆ ਰਹੇ ਹੋ ਔਰ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ। ਅੱਜ ਅਸੀਂ ਗੁਰੂ ਨਗਰੀ ਅੰਮ੍ਰਿਤਸਰ ਦੇ ਬੜੇ ਹੀ ਪੌਸ਼ ਏਰੀਆ ਲਾਰੈਂਸ ਰੋਡ, ਨੋਵਲਟੀ ਚੌਂਕ ਸਥਿਤ ਜਿਹੜਾ ਇੱਕ ਬੜਾ ਵੱਡਾ ਸ਼ਾਪਿੰਗ ਕੰਪਲੈਕਸ ਬਣਿਆ ਆ, ਨਹਿਰੂ ਸ਼ਾਪਿੰਗ ਕੰਪਲੈਕਸ, ਉਹਦੇ ਹਦੂਦ ਦੇ ਉੱਤੇ ਖੜ੍ਹੇ ਆ ਔਰ ਅਸੀਂ ਮੌਜੂਦਾ ਸਥਿਤੀ ਇਹ ਦੇਖ ਰਹੇ ਹਾਂ ਕਿ ਇੱਥੇ ਬਹੁਤ ਵੱਡੀ ਗੰਦਗੀ ਦੀ ਭਰਮਾਰ ਆ ਔਰ ਓਪਨ ਦੇ ਵਿੱਚ ਖੁੱਲ੍ਹੀਆਂ ਬਿਜਲੀ ਦੀਆਂ ਤਾਰਾਂ ਇੱਥੇ ਮੌਜੂਦ ਹੈਗੀਆਂ, ਜਿੱਥੇ ਕੋਈ ਕੀਮਤੀ ਜਾਨਾਂ ਵੀ ਜਾ ਸਕਦੀਆਂ, ਲੋਕਾਂ ਨੂੰ ਕਰੰਟ ਵੀ ਪੈ ਸਕਦਾ ਔਰ ਜਿਹੜਾ ਬਿਜਲੀ ਵਿਭਾਗ ਨੂੰ ਬੜਾ ਵੱਡਾ ਚੂਨਾ ਲੱਗਣ ਦੇ ਆਸਾਰ ਇੱਥੇ ਬਣ ਸਕਦੇ ਆ। ਉਹ ਮੀਟਰ ਜਿਹੜੇ ਆ ਕੋਈ ਚੱਲ ਨਹੀਂ ਰਹੇ, ਬਿਜਲੀ ਦੀਆਂ ਤਾਰਾਂ ਓਪਨ ਹੈਗੀਆਂ ਆ, ਕਰੰਟ ਇੱਥੋਂ ਲੱਗ ਸਕਦਾ, ਕੁੰਡੀਆਂ ਪੈ ਸਕਦੀਆਂ, ਬੜਾ ਵੱਡਾ ਇਲੈਕਟ੍ਰਿਸਿਟੀ ਲਾਸ ਵੀ ਇੱਥੇ ਹੋ ਸਕਦਾ, ਕਿਸੇ ਦਾ ਜਾਨੀ ਮਾਲੀ ਨੁਕਸਾਨ ਵੀ ਇੱਥੇ ਹੋ ਸਕਦਾ। ਉਸ ਤੋਂ ਬਾਅਦ ਇੱਥੋਂ ਦੇ ਸਾਰੇ ਸੀਵੇਜ ਦੇ ਬਹੁਤ ਸਾਰੇ ਢੱਕਣ ਜਿਹੜੇ ਆ ਖੁੱਲੇ ਸਾਨੂੰ ਦਿਸ ਰਹੇ ਆ। ਇਹਦੇ ਵਿੱਚ ਕੋਈ ਆਉਣ ਵਾਲਾ ਵਿਜ਼ਟਰ ਜਿਹੜਾ ਉਹ ਡਿੱਗ ਸਕਦਾ, ਚੋਟਲ ਹੋ ਸਕਦਾ, ਸੱਟ ਲੱਗ ਸਕਦੀ ਆ। ਔਰ ਤੁਸੀਂ ਆਪਣੀ ਇਸ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਜਿੰਨਾ ਗ੍ਰਿਲਸ ਵੀ ਲੱਗੀਆਂ ਨੇ ਉੱਪਰ, ਉਹਨਾਂ ਦੇ ਉੱਤੇ ਤਾਰਾਂ ਦਾ ਕਿੱਡਾ ਵੱਡਾ ਜੰਜਾਲ ਹੈਗਾ। ਇਹ ਵੀ ਸਾਨੂੰ ਬਹੁਤ ਸ਼ਰਮਿੰਦਗੀ ਦਾ ਬਾਇਸ ਬਣਾ ਰਿਹਾ ਔਰ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਉਹਦੀ ਨਾਕਿਸ ਕਾਰਕਰਦਗੀ ਦਿਖਾ ਰਿਹਾ, ਬੈਡ ਪਰਫਾਰਮੈਂਸ ਦਿਖਾ ਰਿਹਾ। ਔਰ ਜਿਹੜੇ ਅੱਗ ਬੁਝਾਊ ਯੰਤਰ ਵੀ ਹੈਗੇ ਆ ਸਾਹਮਣੇ, ਜੇ ਉਹਨਾਂ ਨੂੰ ਵੀ ਅਸੀਂ ਦੇਖੀਏ ਵੀ ਕਈ ਸਾਲਾਂ ਤੋਂ, ਦਹਾਕਿਆਂ ਤੋਂ ਪੁਰਾਣੇ ਲੱਗੇ ਹੋਏ ਆ, ਕਈ ਦਹਾਕਿਆਂ ਤੋਂ ਉਸ ਤਰ੍ਹਾਂ ਦੇ ਉਸ ਤਰ੍ਹਾਂ ਲੱਗੇ ਆ। ਇਹ ਵੀ ਕਦੀ ਚੈੱਕ ਆਊਟ ਨਹੀਂ ਕੀਤੇ ਗਏ ਕਿ ਇੱਥੇ ਇਹ ਯੂਜ਼ੇਬਲ ਹੈਗੇ ਆ ਜਾਂ ਕਿਸੇ ਅੱਗ ਨੂੰ ਬੁਝਾਉਣ ਵਾਸਤੇ ਇਹ ਮੱਦੇ ਮੁਕਾਬਲ ਹੈਗੇ ਆ ਵੀ ਕਿ ਨਹੀਂ ਹੈਗੇ। ਸੋ ਇਸ ਕਰਕੇ ਮਾੜੀ ਕਾਰਕਰਦਗੀ ਸਾਨੂੰ ਦਿਸ ਰਹੀ ਹੈ।
ਸੋ ਆਮ ਤੌਰ ਦੇ ਉੱਪਰ ਤੁਹਾਡੇ ਵੱਲੋਂ ਵੀ ਇੱਥੇ ਵਿਜ਼ਿਟ ਕੀਤਾ ਜਾਂਦਾ ਹੋਏਗਾ। ਨਹਿਰੂ ਸ਼ਾਪਿੰਗ ਕੰਪਲੈਕਸ ਦੇ ਬਿਲਡਿੰਗਾਂ ਦੀ ਗੱਲ ਕਰੀਏ, ਮੰਜ਼ਿਲਾਂ ਦੀ ਗੱਲ ਕਰੀਏ, ਸਫਾਈ ਦੇ ਹਾਲਾਤ ਜਦੋਂ ਵੇਖਣ ਨੂੰ ਮਿਲਦੇ ਨੇ ਤੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਵੀ ਇੱਕ ਦਾਅਵੇ ਪ੍ਰਸ਼ਾਸਨ ਦੇ ਕੁਝ ਹੋਰ ਨੇ, ਲੇਕਿਨ ਜ਼ਮੀਨੀ ਹਕੀਕਤ ਕੀ ਕਹਿੰਦੀ ਹੈ?
ਦੇਖੋ, ਇੱਕ ਨਾ ਪੰਜਾਬੀ ਦੀ ਕਹਾਵਤ ਹੈਗੀ ਆ ਕਿ ਉਹ ਕਹਿੰਦੇ ਕਿ ਜਿਹੜਾ ਗਿੱਦੜ ਆ ਉਹ ਮੈਲ ਖਾ ਖਾ ਕੇ ਫਿੱਟਿਆ। ਇੱਥੋਂ ਸਮਝ ਆਉਂਦਾ ਕਿ ਇੰਪਰੂਵਮੈਂਟ ਟਰਸਟ ਦੇ ਕੁਝ ਇੱਕ ਕਾਲੀਆਂ ਭੇਡਾਂ ਦੇ ਰੂਪ ਦੇ ਵਿੱਚ ਅਧਿਕਾਰੀ ਔਰ ਕਈ ਇਦਾਂ ਦੇ ਅਮਲੇ ਹੈਗੇ ਆ ਜਿਹੜੇ ਕਿ ਮੈਲ ਖਾ ਖਾ ਫਿੱਟ ਗਏ ਆ, ਜਿਹੜੇ ਕਰਪਸ਼ਨ ਦਾ ਬਾਇਸ ਬਣ ਗਏ ਆ, ਜਿਹੜੇ ਇੱਥੋਂ ਦੇ ਦੁਕਾਨਦਾਰਾਂ ਕੋਲੋਂ ਪੈਸੇ ਲੁੱਟਦੇ ਆ, ਠੱਗੀਆਂ ਮਾਰਦੇ ਆ ਔਰ ਇਹਨਾਂ ਨੂੰ ਇਨਕਰੋਚਮੈਂਟ ਕਰਨ ਵਾਸਤੇ ਅਗਰਸਰ ਕਰਦੇ ਆ। ਫਿਰ ਜੇ ਇਦਾਂ ਦੇ ਮੈਲ ਖਾ ਕੇ ਫਿੱਟਣ ਵਾਲੇ ਅਧਿਕਾਰੀ ਹੋਣਗੇ ਤੇ ਫਿਰ ਉਹਨਾਂ ਨੇ ਸਾਫ਼ ਸਫਾਈ ਦੇ ਪ੍ਰਬੰਧ ਕਿੱਥੋਂ ਕਰਨੇ ਆ? ਉਹਨਾਂ ਨੇ ਸੇਫਟੀ ਸਿਕਿਉਰਿਟੀ ਦੇ ਪ੍ਰਬੰਧ ਕਿੱਥੋਂ ਕਰਨੇ ਆ? ਉਹਨਾਂ ਨੇ ਅਜਿਹੇ ਪ੍ਰਬੰਧ ਕਿੱਥੋਂ ਕਰਨੇ ਆ ਜਿਹਦੇ ਨਾਲ ਆਮ ਵਿਜ਼ਟਰ ਨੂੰ, ਟੂਰਿਸਟ ਨੂੰ ਜਾਂ ਬਾਹਰੋਂ ਅੰਦਰੋਂ ਕੋਈ ਵੀ ਆਇਆ ਵਿਅਕਤੀ ਆ ਉਹਨੂੰ ਕੋਈ ਸੁੱਖ ਸਹੂਲਤ ਹੋ ਜੇ? ਉਹਨਾਂ ਦਾ ਸਾਰਾ ਧਿਆਨ ਫਿਰ ਇਸ ਵੱਲ ਹੋਊਗਾ ਕਿ ਇਹਨਾਂ ਦੁਕਾਨਦਾਰਾਂ, ਕਰੀਬ 500 ਦੇ ਕਰੀਬ ਇੱਥੇ ਦੁਕਾਨਾਂ ਨੇ, ਉਹਨਾਂ ਕੋਲੋਂ ਕਮਾਈ ਕਿੱਦਾਂ ਕੀਤੀ ਜਾਵੇ, ਕਿੱਦਾਂ ਉਹਨਾਂ ਨੂੰ ਪੈਸੇ ਲੈ ਕੇ ਸੁਵਿਧਾਵਾਂ ਮੁਯੱਸਰ ਕਰਾਈਆਂ ਜਾਣ। ਕਿੱਦਾਂ ਤੁਸੀਂ ਆਪ ਦੇਖ ਲਓ ਕਿ ਬੇਸਮੈਂਟ ਦੇ ਵਿੱਚ ਵੀ ਇੱਥੇ ਪਾਰਕਿੰਗ ਹੈਗੀ ਆ, 1 ਲੱਖ square feet of the building ਇੱਥੇ ਪਾਰਕਿੰਗ ਦੀ ਸੁਵਿਧਾ ਹੈਗੀ ਆ, ਜਿੱਥੇ 300 ਕਾਰਾਂ ਤੱਕ ਪਲੇਸ ਹੋ ਸਕਦੀਆਂ। ਸੋ ਉੱਥੋਂ ਤੁਸੀਂ ਦੇਖ ਲਓ ਕਿ ਉੱਥੇ ਪਲੇਸਮੈਂਟ ਨਾ ਕਰਾ ਕੇ ਸੜਕਾਂ ਦੇ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਾਰਾਂ ਦੀ ਪਾਰਕਿੰਗ ਹੁੰਦੀ ਆ, ਜਿਹਦੇ ਨਾਲ ਗੁਰੂ ਨਗਰੀ ਅੰਮ੍ਰਿਤਸਰ ਦੇ ਇਸ ਪੌਸ਼ ਇਲਾਕੇ ਦੇ ਵਿੱਚ ਵੱਡਾ ਟ੍ਰੈਫਿਕ ਕਿਓਸ ਕ੍ਰੀਏਟ ਹੋ ਜਾਂਦਾ ਆ। ਲੋਕਾਂ ਦਾ ਸੜਕ ਤੋਂ ਲੰਘਣਾ ਜਿਹੜਾ ਉਹ ਬੜਾ ਮੁਸ਼ਕਲ ਹੋ ਜਾਂਦਾ, ਨਾਮੁਨਾਸਿਬ ਹੋ ਜਾਂਦਾ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਲਓ ਕਿ ਕਿਹੜੀਆਂ ਕਾਲੀਆਂ ਭੇਡਾਂ ਔਰ ਇਹ ਦੁਕਾਨਦਾਰ ਜਾਂ ਇਦਾਂ ਦੇ ਜਿਹੜੇ ਕਰਪਟ ਮਾਇਨੇ ਵਾਲੇ ਲੋਕ ਆ, ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਨੂੰ ਕਿਹੜੀ ਮਠਾਈ ਮਹੀਨੇ ਬਾਅਦ ਭੇਜਦੇ ਆ ਕਿ ਜਿਹੜਾ ਉਹਨਾਂ ਨੂੰ ਇਹ ਇਨਕਰੋਚਮੈਂਟ ਕਰਨ ਤੋਂ ਕੋਈ ਰੋਕਦਾ ਹੀ ਨਹੀਂ, ਗੁੰਡਾਗਰਦੀ ਕਰਨ ਤੋਂ ਕੋਈ ਰੋਕਦਾ ਹੀ ਨਹੀਂ।
ਸੋ ਆਮ ਤੌਰ ਤੇ ਵੇਖਿਆ ਜਾਂਦਾ ਸਮੇਂ-ਸਮੇਂ ਤੇ ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਇੱਥੇ ਪਹੁੰਚਦੇ ਨੇ, ਵਿਜ਼ਿਟ ਕੀਤੀ ਜਾਂਦੀ ਹੈ, ਹਾਲਾਤਾਂ ਦਾ ਜਾਇਜ਼ਾ ਲਿਆ ਜਾਂਦਾ, ਦੁਕਾਨਦਾਰਾਂ ਨੂੰ ਚੇਤਾਵਨੀਆਂ ਦਿੱਤੀਆਂ ਜਾਂਦੀਆਂ ਵੀ ਇੱਥੇ ਇਨਕਰੋਚਮੈਂਟ ਜਿਹੜੀ ਆ ਬੰਦ ਕੀਤੀ ਜਾਵੇ, ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਹਾਲਾਤ ਜਿਹੜੇ ਨੇ ਟਸ ਤੋਂ ਮਸ ਹੁੰਦੇ ਦਿਖਾਈ ਨਹੀਂ ਦਿੰਦੇ। ਲੱਗਦਾ ਨਹੀਂ ਹੈ ਵੀ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਕੰਮ ਚੇਅਰਮੈਨ ਵੱਲੋਂ ਕੀਤਾ ਜਾ ਰਿਹਾ, ਹਾਲਾਂਕਿ ਕੋਈ ਕਾਰਵਾਈ ਜਿਹੜੀ ਆ ਬਣਦੀ ਨਹੀਂ ਕੀਤੀ ਜਾਂਦੀ।
ਦੇਖੋ, ਚੇਅਰਮੈਨ ਇੰਪਰੂਵਮੈਂਟ ਟਰਸਟ ਇਹਨੂੰ ਫੋਟੋ ਓਪਰਚੁਨਿਟੀ ਬਣਾ ਲੈਂਦੇ ਆ, ਮੀਡੀਆ ਓਪਰਚੁਨਿਟੀ ਬਣਾ ਲੈਂਦੇ ਆ। ਕੁਝ ਇੱਕ ਮੀਡੀਆ ਦੇ ਕੈਮਰਿਆਜ਼ ਨਾਲ ਲਏ, ਇੱਥੇ ਆ ਕੇ ਦਿਸ਼ਾ ਨਿਰਦੇਸ਼ ਦਿੱਤੇ, ਚਲੇ ਗਏ ਤੇ ਉਸ ਤੋਂ ਬਾਅਦ ਹਾਲਾਤ ਜਿਉਂ ਦੇ ਤਿਉਂ ਹੋ ਜਾਂਦੇ ਆ। ਸਿੱਧਾ ਸਿੱਧਾ ਸਮਝ ਆਉਂਦਾ ਕਿ ਉਹ ਜੋ ਕਹਿ ਰਹੇ ਆ, ਉਹਨਾਂ ਦੇ ਦਿਲ ਦੇ ਵਿੱਚ ਉਹ ਗੱਲ ਨਹੀਂ ਹੈਗੀ, ਉਹਨਾਂ ਦੀ ਮਨਸ਼ਾ ਉਹ ਨਹੀਂ ਹੈਗੀ। ਉਹ ਦੱਸ ਦੇਣ ਕਿ ਕਿਹੜੇ ਬੈਡ ਐਲੀਮੈਂਟਸ, ਕਿਹੜੇ ਪੋਲੀਟੀਕਲ ਪ੍ਰੈਸ਼ਰ, ਕਿਹੜੇ ਸਿਆਸੀ ਦਬਾਅ ਹੇਠ ਆ ਕੇ ਜਾਂ ਫਿਰ ਕਿਹੜੀ ਮਿਠਾਈ ਉਹਨਾਂ ਨੂੰ ਇਦਾਂ ਦੀ ਪਹੁੰਚ ਜਾਂਦੀ ਆ, ਜਿਹਦੇ ਨਾਲ ਉਸ ਤੋਂ ਬਾਅਦ ਫਿਰ ਉਹ ਐਨਕਰੋਚਮੈਂਟ ਇੱਥੇ ਕਰਾ ਦਿੰਦੇ ਆ। ਸਿੱਧਾ ਸਿੱਧਾ ਜ਼ਿੰਮੇਵਾਰੀ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੀ ਬਣਦੀ ਆ, ਕਿਉਂਕਿ ਪੋਲੀਟੀਕਲ ਹੈੱਡ ਚੇਅਰਮੈਨ ਉਹ ਹੁੰਦਾ। ਔਰ ਉਸ ਤੋਂ ਬਾਅਦ ਜਿਹੜੇ ਅਫੀਸ਼ੀਅਲਸ ਆ, ਉਹਨਾਂ ਨੂੰ ਕਿਹੜਾ ਇਹ ਗੁੜ ਖਵਾਉਂਦੇ ਆ ਕਿ ਜਿਹੜਾ ਉਹ ਫਿਰ ਐਨਕਰੋਚਮੈਂਟ ਕਰਾਉਣ ਦੇ ਉੱਤੇ ਰਾਜ਼ੀ ਹੋ ਜਾਂਦੇ ਆ? ਉਹ ਕੰਪਲੈਕਸ ਜਿਹੜਾ ਸ਼ਹਿਰ ਦੇ ਟ੍ਰੈਫਿਕ ਦੀ ਗਲੇ ਦੀ ਹੱਡੀ ਬਣਿਆ ਹੋਵੇ, ਉਹ ਕੰਪਲੈਕਸ ਜਿੱਥੇ ਗੈਰ ਕਾਨੂੰਨੀ ਪਾਰਕਿੰਗ ਦਾ ਧੰਦਾ ਵੱਡੇ ਲੈਵਲ ਤੇ ਚੱਲ ਰਿਹਾ ਹੋਵੇ, ਉਹ ਕੰਪਲੈਕਸ ਜਿਹੜਾ ਸ਼ਹਿਰ ਦੇ ਇਸ ਪ੍ਰਾਈਮ ਏਰੀਆ ਦੇ ਵਿੱਚੋਂ ਲੋਕਾਂ ਨੂੰ ਸੜਕ ਤੋਂ ਲੰਘਣ ਤੋਂ ਵੀ ਰੋਕ ਰਿਹਾ ਹੋਵੇ, ਇਹਨਾਂ ਨੂੰ ਕਿਉਂ ਸ਼ਰਮਿੰਦਗੀ ਮਹਿਸੂਸ ਨਹੀਂ ਹੁੰਦੀ? ਨਦਾਮਤ ਦੇ ਬਾਇਸ ਕਿਉਂ ਨਹੀਂ ਬਣਦੇ? ਕਿਉਂ ਇਹਨਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਇਹ ਸਾਰੇ ਇਲੀਗਲ ਐਨਕਰੋਚਮੈਂਟ ਇੱਥੋਂ ਹਟਾਈ ਜਾਵੇ, ਸਾਫ਼ ਸਫਾਈ ਦਾ ਪ੍ਰਬੰਧ ਪੂਰਾ ਕੀਤਾ ਜਾਵੇ, ਆਮ ਲੋਕ ਜਿਹੜੇ ਵਿਜ਼ਟਰ ਇੱਥੇ ਆਉਂਦੇ ਆ, ਉਹ ਸੁੱਖ ਦਾ ਸਾਹ ਲੈਣ, ਅੱਛੇ ਸੇਫਟੀ ਸਿਕਿਉਰਿਟੀ ਨਾਲ ਆਪਣੇ ਵਹੀਕਲ ਪਾਰਕ ਕਰਨ, ਉਹਨਾਂ ਦੇ ਵਹੀਕਲ ਚੋਰੀ ਹੋਣ ਤੋਂ ਬਚ ਜਾਣ ਔਰ ਇੱਥੇ ਜਿਹੜਾ ਲਾਅ ਐਂਡ ਆਰਡਰ ਦਾ ਕਈ ਵਾਰੀ ਕ੍ਰਿਟੀਕਲ ਹਾਲਾਤ ਬਣ ਜਾਂਦੇ ਆ, ਉਹਦੇ ਉੱਤੋਂ ਵੀ ਬਚਾਅ ਹੋ ਸਕੇ। ਇਹ ਸਾਰੀਆਂ ਗੱਲਾਂ ਜੇ ਨਹੀਂ ਹੋ ਰਹੀਆਂ, ਇਹਦੇ ਲਈ ਚੇਅਰਮੈਨ ਇੰਪਰੂਵਮੈਂਟ ਟਰਸਟ ਜ਼ਿੰਮੇਵਾਰ ਹੈ।
ਸੋ ਪਵਨ ਜੀ, ਸੋਸ਼ਲ ਐਕਟਿਵਿਸਟ ਹੋਣ ਦੇ ਨਾਤੇ, ਸਮਾਜ ਸੇਵਕ ਹੋਣ ਦੇ ਨਾਤੇ ਤੁਹਾਡੇ ਵੱਲੋਂ ਜਿਹੜਾ ਕਈ ਮੁੱਦਿਆਂ ਨੂੰ ਉਜਾਗਰ ਕੀਤਾ ਜਾਂਦਾ, ਗੁਰੂ ਨਗਰੀ ਅੰਮ੍ਰਿਤਸਰ ਦੇ ਹਾਲਾਤਾਂ ਨੂੰ ਦਰਸਾਇਆ ਜਾਂਦਾ। ਸੋ ਅੱਜ ਹਾਲਾਤ ਜਿਹੜੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੀ ਇਸ ਬਿਲਡਿੰਗ ਨਹਿਰੂ ਸ਼ੋਪਿੰਗ ਕੰਪਲੈਕਸ ਦੇ ਸਾਹਮਣੇ ਆਏ ਨੇ, ਕੀ ਲੱਗਦਾ ਵੀ ਪ੍ਰਸ਼ਾਸਨ ਹੁਣ ਇਸ ਉੱਪਰ ਧਿਆਨ ਦੇਣ ਦੀ ਖੇਚਲ ਕਰੇਗਾ, ਤਵੱਜੋ ਦੇਣ ਦੀ ਜਿਹੜੀ ਆ ਕੋਸ਼ਿਸ਼ ਕਰੇਗਾ?
ਦੇਖੋ, ਅੱਗੇ ਮੈਂ ਅਰਜ਼ ਕੀਤਾ ਕਿ ਜਦੋਂ ਇਹ ਗੁੰਡਾ ਪ੍ਰਵਿਰਤੀ ਦੇ ਲੋਕ ਬਹੁਤ ਸਾਰੇ ਵਿਭਾਗਾਂ ਦੇ ਵਿੱਚ ਆ ਜਾਂਦੇ ਆ, ਉਹਨਾਂ ਦੇ ਹੱਥ ਇਹਨਾਂ ਲੋਕਾਂ ਨਾਲ ਰਲ ਜਾਂਦੇ ਆ, ਹਰ ਮਹੀਨੇ ਮਿਠਾਈ ਉਹਨਾਂ ਨੂੰ ਪਹੁੰਚ ਜਾਂਦੀ ਆ, ਤੇ ਫਿਰ ਸਿੱਧਾ ਸਿੱਧਾ ਸਮਝ ਆਉਂਦਾ ਕਿ ਉਹਨਾਂ ਦਾ ਸਾਰਾ ਧਿਆਨ ਜਿਹੜੇ ਬੈਡ ਐਲੀਮੈਂਟਸ ਹੁੰਦੇ ਆ, ਉਹਨਾਂ ਨੂੰ ਫੇਵਰ ਕਰਨ ਦੇ ਵਿੱਚ ਲੱਗ ਜਾਂਦਾ ਆ ਔਨ ਗਰਾਊਂਡ। ਫਿਰ ਉਹ ਤਾਂ ਹੀ ਆਮ ਲੋਕ ਜਿਹਦਾ ਇਹਨਾਂ ਗੱਲਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਉਹਨੂੰ ਆ ਕੇ ਦੇਖਦਾ ਕਿ ਇੱਥੇ ਗੰਦਗੀ ਬੜੀ ਹੈ, ਇੱਥੇ ਪਬਲਿਕ ਟਾਇਲਟਰੀਜ਼ ਕਲੀਨ ਨਹੀਂ ਹੈਗੀਆਂ। ਉਹ ਨਹਿਰੂ ਸ਼ਾਪਿੰਗ ਕੰਪਲੈਕਸ ਜਿਹੜੀ 3-4 ਮੰਜ਼ਿਲਾ ਇਮਾਰਤ ਹੋਵੇ, ਉਹਦੀ ਲਿਫਟ ਜਿਹੜੀ ਆ ਉਹ 10-12 ਸਾਲ ਤੋਂ ਚੱਲਦੀ ਨਾ ਹੋਵੇ, ਕਿੰਨੀ ਮਾੜੀ ਗੱਲ ਆ, ਕਿੰਨੀ ਸ਼ਰਮਿੰਦਗੀ ਵਾਲੀ ਗੱਲ ਆ। ਇੱਥੇ ਇੰਨੇ ਮਾੜੇ ਹਾਲਾਤ ਇਸ ਸਾਰੇ ਕੰਪਲੈਕਸ ਦੇ ਬਣ ਗਏ ਆ ਕਿ ਸਾਰੀ ਸਥਿਤੀ, ਸਾਰੇ ਸ਼ਹਿਰ ਦੀ ਦਿੱਖ ਇਸ ਕੰਪਲੈਕਸ ਨੇ ਵਿਗਾੜ ਦਿੱਤੀ ਆ। ਫਿਰ ਇਸ ਕਰਕੇ ਸਿੱਧਾ ਸਮਝ ਆਉਂਦਾ ਕਿ ਇਹਦੇ ਵਿੱਚ ਆਮ ਜਨਤਾ ਦਾ ਕੋਈ ਕਸੂਰ ਨਹੀਂ ਹੈਗਾ, ਇਹਨਾਂ ਅਧਿਕਾਰੀਆਂ ਦਾ ਬਹੁਤ ਵੱਡਾ ਕਸੂਰ ਆ, ਜਿਨ੍ਹਾਂ ਨੂੰ ਇਹ ਚੀਜ਼ਾਂ ਦਿਖਦੀਆਂ ਨਹੀਂ ਆ, ਜਿਨ੍ਹਾਂ ਨੂੰ ਇਹ ਕਰੰਟ ਵਾਲੀਆਂ ਓਪਨ ਤਾਰਾਂ ਨਹੀਂ ਦਿਖਦੀਆਂ, ਐਨਕਰੋਚਮੈਂਟ ਨਹੀਂ ਦਿਖਦੀ, ਲੋਕਾਂ ਨਾਲ ਹੋ ਰਿਹਾ ਧੱਕਾ ਨਹੀਂ ਦਿਖਦਾ। ਫਿਰ ਇਲੀਗਲ ਤਰੀਕੇ ਦੇ ਨਾਲ ਕਈਆਂ ਨੇ ਜੇ ਦੁਕਾਨਾਂ ਵੀ ਆਪਟ ਕੀਤੀਆਂ, ਉਹ ਵੀ ਇਹਨਾਂ ਨੂੰ ਨਹੀਂ ਦਿਸਦੀਆਂ। ਰਿਕਵਰੀ ਇਹ ਨਹੀਂ ਕਰਾ ਸਕੇ, ਕਈ ਸਾਲਾਂ ਤੋਂ ਪੇਂਟ ਤੱਕ ਇਹ ਨਹੀਂ ਕਰਾ ਸਕੇ, ਦੀਵਾਰਾਂ ਦੀ ਸਫਾਈ ਇਹ ਨਹੀਂ ਕਰਾ ਸਕੇ, ਸੀੜੀਆਂ ਦੇ ਉੱਤੇ ਲੋਕਾਂ ਨੂੰ ਪਿਸ਼ਾਬ ਕਰਨੋਂ, ਲੋਕਾਂ ਦਾ ਪਾਨ ਥੁੱਕਣਾ ਇਹ ਨਹੀਂ ਹਟਾ ਸਕੇ, ਕੋਈ ਸੁਰੱਖਿਆ ਦੇ ਪ੍ਰਬੰਧ ਇੱਥੇ ਨਹੀਂ ਕਰ ਸਕੇ। ਤੁਸੀਂ ਆਪ ਹੀ ਦੱਸ ਦਿਓ ਕਿ ਕਿਹੜਾ ਗਵਰਨਮੈਂਟ ਵੱਲੋਂ ਇੱਦਾਂ ਦਾ ਕੋਈ ਅਪਾਇੰਟਡ ਸਿਕਿਉਰਿਟੀ ਗਾਰਡ ਇਸ ਕੰਪਲੈਕਸ ਦੇ ਵਿੱਚ ਹੋਵੇ, ਜਿੱਥੇ ਲੱਖਾਂ ਕਰੋੜਾਂ ਦਾ ਕਾਰੋਬਾਰ ਦਿਨ ਦੇ ਵਿੱਚ ਹੁੰਦਾ ਹੋਵੇ, ਬਹੁਤ ਵੱਡੇ ਲੈਵਲ ਦੇ ਸਟੋਰਸ ਮਲਟੀਪਲੈਕਸਿਸ ਦੇ ਵਿੱਚ ਹੋਣ ਤੇ ਉੱਥੇ ਕੋਈ ਸੇਫਟੀ ਸਿਕਿਉਰਿਟੀ ਦੇ ਪ੍ਰਬੰਧ ਨਾ ਹੋਣ। ਸੋ ਇਸ ਕਰਕੇ ਜਿਹੜੀਆਂ ਬੇਸਿਕ ਕਮਿਊਨਿਟੀਜ਼ ਲੋਕਾਂ ਨੂੰ ਚਾਹੀਦੀਆਂ ਹੁੰਦੀਆਂ, ਉਹ ਬਿਲਕੁਲ ਜ਼ੀਰੋ ਲੈਵਲ ਤੇ ਪ੍ਰੋਵਾਈਡ ਕਰਨਾ ਸਿੱਧਾ ਸਮਝ ਆਉਂਦਾ ਕਿ ਸਰਕਾਰ ਦੇ ਸਟੇਟ ਐਕਸਚੈਕਰ ਨੂੰ, ਸਰਕਾਰ ਦੇ ਖਜ਼ਾਨੇ ਨੂੰ ਕਿਸ ਤਰ੍ਹਾਂ ਇਹ ਖੋਰਾ ਲਾਉਂਦੇ ਆ, ਕਿਸ ਤਰ੍ਹਾਂ ਠੱਗੀਆਂ ਮਾਰਦੇ ਆ, ਕਿ ਉਹ ਖਜ਼ਾਨਾ ਉਧਰ ਨੂੰ ਨਾ ਜਾ ਕੇ ਇਹਨਾਂ ਦੀਆਂ ਪਰਸਨਲ ਜੇਬਾਂ ਦੇ ਵਿੱਚ ਜਾਂਦਾ ਆ। ਤੇ ਤਾਂ ਹੀ ਇਹ ਹਾਲਾਤ ਬਣ ਜਾਂਦੇ ਆ ਕਿ ਜਿਹੜੇ ਬੁਨਿਆਦੀ ਸਹੂਲਤਾਂ ਲੋਕਾਂ ਨੂੰ ਚਾਹੀਦੀਆਂ, ਉਹਦੇ ਵੱਲੋਂ ਤਰਜੀਹ ਹਟਾ ਕੇ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੁੰਦੇ ਆ, ਬੈਡ ਐਲੀਮੈਂਟਸ ਹੁੰਦੇ ਆ, ਉਹਨਾਂ ਨੂੰ ਇਨਕਰੋਚਮੈਂਟ ਕਰਨ ਵਾਸਤੇ ਬੜ੍ਹਾਵਾ ਇਹ ਲੋਕ ਦੇ ਦਿੰਦੇ ਆ, ਜਿਹਦੇ ਨਾਲ ਇਹ ਮੌਜੂਦਾ ਹਾਲਾਤ, ਇਹ ਸੰਕਟ ਇਸ ਗੁਰੂ ਨਗਰੀ ਦੇ ਨੈਸ਼ਨਲ ਸ਼ਾਪਿੰਗ ਕੰਪਲੈਕਸ ਦੇ ਵਿੱਚ ਪੈਦਾ ਹੋ ਗਿਆ।
ਸੋ ਬਹੁਤ ਬਹੁਤ ਧੰਨਵਾਦ ਪਵਨ ਸ਼ਰਮਾ ਜੀ, ਜਿਹੜਾ ਕਿ ਇੱਕ ਮੁੱਦਾ ਤੁਹਾਡੇ ਵੱਲੋਂ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੀ ਇਹ ਬਿਲਡਿੰਗ ਹੈ ਨਹਿਰੂ ਸ਼ਾਪਿੰਗ ਕੰਪਲੈਕਸ ਦਾ ਚੁੱਕਿਆ ਗਿਆ ਹੈ। ਹੁਣ ਦੇਖਣਾ ਹੋਏਗਾ ਵੀ ਇੰਪਰੂਵਮੈਂਟ ਟਰਸਟ ਵੱਲੋਂ ਕਿੰਨੀ ਜਲਦੀ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਜਾਂਦਾ ਹੈ ਤੇ ਅੰਮ੍ਰਿਤਸਰ ਦੇ ਨਹਿਰੂ ਸ਼ਾਪਿੰਗ ਕੰਪਲੈਕਸ ਦੀ ਨੁਹਾਰ ਬਦਲਣ ਲਈ ਕੋਸ਼ਿਸ਼ ਕੀਤੀ ਜਾਂਦੀ ਹੈ। ਮੈਨੂੰ ਜਾਣੀ ਕਿ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ on air TV.